ਗੁਰੂ, ਮੈਂ ਜਾਂ ਧੀਰਜ, ਇਹਦੇ 'ਚ ਅਸੀਂ ਕੋਈ ਪੈਸਾ ਨਹੀਂ ਲਿਆ, ਇਹ ਸਾਡੇ ਮਿੱਤਰ ਹੈ, ਇਹਨਾਂ ਲਈ ਉਹ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰੋਡਿਊਸਰ ਖੜ੍ਹੇ ਹੋਣ। ਪ੍ਰੋਡਿਊਸਰ ਦਾ ਆ ਜਾਣਾ ਅਤੇ ਪ੍ਰੋਡਿਊਸਰ ਨੂੰ ਰਗੜ ਦੇਣਾ, ਉਹਦੇ ਨਾਲ ਇੰਡਸਟਰੀ ਰੁਕਦੀ ਹੈ। ਜੇ ਅਸੀਂ ਬਾਹਾਂ ਅਲਾਰ ਕੇ ਖੜ੍ਹੇ ਕਰਾਂਗੇ ਆਪਣੇ ਬੰਦੇ, ਪ੍ਰੋਡਕਸ਼ਨ ਹਾਊਸ ਬਣਨਗੇ, ਤਾਂ ਇੱਕ ਫਿਲਮ ਸਿੱਧੇ ਸਿੱਧੇ ਰੂਪ 'ਚ ਤਿੰਨ ਚਾਰ ਸੌ ਬੰਦਿਆਂ ਨੂੰ ਕੰਮ ਦਿੰਦੀ ਹੈ ਤਿੰਨ ਚਾਰ ਪੰਜ ਛੇ ਮਹੀਨੇ ਤੱਕ। ਸੋ ਇੱਕ ਕਿਸਮ ਦਾ ਇਹ ਇੰਡਸਟਰੀ ਰੁਜ਼ਗਾਰ ਪੈਦਾ ਕਰਦੀ ਹੈ। ਜੇ ਇਸੇ ਤਰ੍ਹਾਂ ਸਾਡੀ ਇੰਡਸਟਰੀ 'ਚ ਫਿਲਮਾਂ ਬਣਨਗੀਆਂ ਤੇ ਜਿਹੜਾ ਬਹੁਤ ਸਾਰੇ ਟੈਕਨੀਸ਼ੀਅਨ ਬੰਬੇ ਜਾਣਾ ਪੈਂਦਾ, ਹੁਣ ਵੀ ਜਾਣਾ ਪੈਂਦਾ, ਉਸ ਤਰ੍ਹਾਂ ਦਾ ਇਕਵਿਪਮੈਂਟ ਜੇ ਸਾਡੇ ਆ ਜੇ, ਫਿਰ ਉਹ ਵੀ ਰੈਵਨਿਊ ਸਾਡੀ ਸਟੇਟ ਨੂੰ ਆਊਗਾ, ਕਿਉਂਕਿ ਇਹ ਸਾਰਾ ਆਮ ਤੌਰ 'ਤੇ ਇਹ ਵਾਈਟ ਹੀ ਕੰਮ ਹੈ, ਇਹਦੇ 'ਚ ਮਤਲਬ ਉਸ ਤਰ੍ਹਾਂ ਕੋਈ ਹੈ ਨਹੀਂ ਕੈਸ਼। ਇਹ ਵੈਸੇ ਪ੍ਰੋਡਿਊਸਰ ਨਹੀਂ, ਇਹ ਸਾਰੇ ਪਰਿਵਾਰ ਦੇ ਮੈਂਬਰ ਹੈ, ਸਾਡੇ ਪਰਿਵਾਰ ਦੇ ਹਿੱਸਾ ਹੈ। ਤੋ ਇਹ ਉਸ ਤਰ੍ਹਾਂ ਦੇ ਪ੍ਰੋਡਿਊਸਰ ਨਹੀਂ ਜਿੱਦਾਂ ਇੱਕ ਪ੍ਰੋਡਿਊਸਰ ਹੁੰਦਾ ਤੇ ਇੱਕ ਡਾਇਰੈਕਟਰ, ਤੇ ਫਿਲਮ ਤੋਂ ਬਾਅਦ ਬਾਲ ਪਟਾਈ ਹੋ ਜਾਂਦੇ, ਕਈ ਵਾਰੀ ਡਾਇਰੈਕਟਰ ਫਲੈਟ ਬਣਾ ਜਾਂਦਾ, ਪ੍ਰੋਡਿਊਸਰ ਰਗੜਿਆ ਜਾਂਦਾ, ਇੱਦਾਂ ਦਾ ਕੁਛ ਨਹੀਂ। ਇਹ ਬਾਕੀ ਇਹ ਐਲੀ ਤੇ ਇਹ ਸਾਰੇ ਨੌਜਵਾਨ ਸਾਡੇ, ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਹੈ। ਸੋ ਇਹ ਫਿਲਮ ਇਸ ਲਈ ਬੀੜਾ ਚੱਕਿਆ ਕਿ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦੀ ਬਣਾ ਕੇ ਦੇਖੀਏ ਕਿ ਜਿਹੜਾ ਸਾਡਾ ਯੂਥ ਹੈ, ਕਿਉਂਕਿ ਕਾਮੇਡੀ ਫਿਲਮਾਂ ਬਹੁਤ ਅੱਛੀਆਂ ਵੀ ਬਣਦੀਆਂ, ਬਹੁਤ ਬਣਦੀਆਂ ਵੀ ਹੈ, ਉਹ ਐਕਸ਼ਨ ਫਿਲਮਾਂ ਘੱਟ ਬਣਦੀਆਂ, ਕਿਉਂਕਿ ਜਦੋਂ ਹੁਣ ਸਾਊਥ ਦੀ ਕੋਈ ਫਿਲਮ ਬਣਦੀ ਹੈ ਤਾਂ ਸਾਡੇ ਪੰਜਾਬ 'ਚ ਵੀ ਉਹਨੂੰ ਪਸੰਦ ਕਰਿਆ ਜਾਂਦਾ। ਸੋ ਇਸੇ ਕਰਕੇ ਮੈਨੂੰ ਲੱਗਿਆ ਕਿ ਐਕਸ਼ਨ ਫਿਲਮ ਅਸੀਂ ਬਣਾਈਏ। ਉਹ ਤੋਂ ਬਾਅਦ ਇਹ ਕਹਾਣੀ ਨੇ ਰੂਪ ਲਿਆ, ਫਿਰ ਤੁਹਾਡੇ ਸਾਹਮਣੇ ਆਈ। ਨਹੀਂ, ਉਹ ਤਾਂ ਬਹੁਤ ਸਾਲ ਪਹਿਲਾਂ ਛਤਰੀ ਤੋਂ ਉੱਡ ਗਈ ਸੀ, ਇਹ ਤਾਂ ਰਾਹ ਜਾਂਦੇ ਬੀਬੀ ਮਿਲੀ ਸੀ, ਉਹਨੂੰ ਸਬਕ ਵਾਲਾ ਇੱਕ ਸੀਨ ਹੈ। ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ। ਫਿਲਮ ਦਾ ਬਣ ਜਾਣਾ ਵੀ ਸੁਭਾਵਿਕ ਹੈ, ਟੀਮ ਦਾ ਜੁੜ ਜਾਣਾ ਵੀ ਸੁਭਾਵਿਕ ਹੈ, ਪਰ ਫਿਲਮ ਰਿਲੀਜ਼ ਹੋਣ ਤੋਂ ਬਾਅਦ ਵੀ ਇਹ ਆਪਸੀ ਰਿਸ਼ਤਾ ਕਾਇਮ ਰਹੇ, ਉਹੀ ਸਫਲ ਫਿਲਮ ਤੇ ਸਫਲ ਟੀਮ ਮੰਨੀ ਜਾਂਦੀ ਹੈ। ਸੋ ਅਸੀਂ ਸਾਰੇ ਇਸ ਗੱਲੋਂ ਖੁਸ਼ ਹਾਂ ਕਿ ਇਸ ਫਿਲਮ 'ਚ ਕੋਈ ਕਿਸੇ ਕਿਸਮ ਦਾ ਨਾ ਤਕਰਾਰ ਹੋਇਆ ਕਦੇ, ਨਾ ਕੋਈ ਕਨਫਿਊਜ਼ਨ ਹੋਈ ਹੈ, ਸਾਰੇ ਆਪਦੇ ਆਪਦੇ ਕੰਮ 'ਚ ਲੱਗੇ ਰਹੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਹੋਇਆ ਹੀ ਨਹੀਂ। ਨਹੀਂ ਤਾਂ ਪੰਜਾਬੀ ਫਿਲਮਾਂ 'ਚ ਤੁਸੀਂ ਵਿਚਰਦੇ ਹੋ ਆਮ ਤੌਰ 'ਤੇ, ਜਦੋਂ ਸੈੱਟ 'ਤੇ ਸ਼ੂਟਿੰਗ ਹੁੰਦੀ ਹੈ, ਕਈ ਵਾਰੀ ਸ਼ੂਟਿੰਗਾਂ ਰੁਕ ਜਾਂਦੀਆਂ, ਕਈ ਵਾਰੀ ਉਹ ਕਹਿ ਦਿੰਦੇ ਆ ਵੀ ਜਿਹੜਾ ਕਲਾਕਾਰ ਆਇਆ ਉਹ ਘਰ ਤੋਂ ਲੈ ਕੇ ਸ਼ੂਟਿੰਗ ਤੱਕ ਦੇ ਜਿਹੜੇ ਤੇਲ ਦੇ ਪੈਸੇ ਉਹ ਵੀ ਦਿਓ, ਉਹ ਵੀ ਪ੍ਰੋਡਿਊਸਰ ਦੇਵੇ, ਹੈ ਨਾ।